ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਕੌਮੀ ਗੋਇਲ ਹੈ ਜੀ।
ਭਾਜੀ, ਕੀ ਅੱਜ ਲੜਾਈ ਝਗੜਾ ਹੋਇਆ ਸੀਗਾ ਆਪਣਾ ਕਿਹੜਾ ਮੈਡੀਕਲ?
ਜੈਨ ਕਾਲੋਨੀ ਦੇ ਵਿੱਚ ਜਿਹੜੀ ਲੜਾਈ ਝਗੜਾ ਹੋਇਆ, ਕੀ ਆ ਸਾਰਾ ਮਾਮਲਾ?
ਨਹੀਂ, ਵਿੱਚ ਨਹੀਂ, ਬਾਹਰ ਹੋਇਆ, ਗੇਟ ਤੋਂ ਬਾਹਰ ਹੋਇਆ ਜਿਹੜਾ ਝਗੜਾ ਹੋਇਆਗਾ। ਇਹ ਮਾੜੀ ਮੋਟੀ ਕੋਈ ਪਹਿਲੇ ਦੀ ਲੜਾਈ ਚੱਲਦੀ ਪਈ ਸੀ, ਉਹਨਾਂ ਦੇ ਕਰਕੇ ਸਵੇਰੇ ਸਾਰਾ ਕੁਝ ਹੋ ਵੀ ਗਿਆ, ਠੀਕ ਵੀ ਹੋ ਗਿਆ, ਫਿਰ ਗਾਲ ਕੱਢਣ ਪਿੱਛੇ ਫਿਰ ਦੁਬਾਰਾ ਲੜਾਈ ਹੋ ਗਈ।
ਅੱਛਾ ਜੀ।
ਇਹ ਲੜਾਈ ਹੋਈ ਕਿਹਨਾਂ ਦੇ ਵਿੱਚ ਹੈ ਤੇ ਤੁਹਾਡੇ ਸੱਟ ਕਿਵੇਂ ਲੱਗ ਗਈ ਜੀ?
ਮੈਂ ਤਾਂ ਛਡਾ ਰਿਹਾ ਸੀ ਵੀਰ ਜੀ, ਮੇਰੀ ਵੀ ਉੱਥੇ ਨਾਲ ਹੀ ਸ਼ੌਪ ਆ ਗਈ।
ਕਿਹਨਾਂ ਦੀ ਲੜਾਈ ਹੋਈ ਸੀ ਤੇ ਕਿਸ ਕਾਰਨ ਹੋਈ ਹੈ ਲੜਾਈ?
ਇਹ ਆਪਸ ਵਿੱਚ ਯਾਰ ਦੋਸਤੀ ਸੀ, ਪਰ ਇਹ ਕਿਹੜਾ ਬਾਹਰਲੇ ਨੇ, ਮਹੱਲੇਦਾਰੀ ਹੋਈ ਆ, ਨੇੜੇ ਨੇੜੇ ਹੀ ਰਹਿੰਦੇ ਨੇਗੇ, ਕੋਈ ਬਾਹਰਲਾ ਕੋਈ ਵੀ ਬੰਦਾ ਨਹੀਂ ਸੀਗਾ।
ਅੱਛਾ ਜੀ।
ਤੇ ਆਪਸ ਵਿੱਚ ਇਹਨਾਂ ਦੀ ਮਾੜੀ ਜਿਹੀ ਗੱਲ ਤੋਂ ਲੜਾਈ ਹੋਈ, ਬਸ ਗਾਲ ਕੱਢਣ ਤੋਂ ਲੜਾਈ ਸ਼ੁਰੂ ਹੋ ਗਈ ਹੈ।
ਅੱਛਾ ਜੀ।
ਉਹ ਕਿਸੇ ਨੂੰ ਬਰਦਾਸ਼ਤ ਨਹੀਂ ਹੋਈ, ਉਹਦੇ ਕਰਕੇ।
ਤੇ ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕੌਮੀ ਗੋਇਲ ਹੈ ਜੀ।
ਇਹ ਲੜਾਈ ਕਿਹਨਾਂ ਦੇ ਵਿੱਚ ਹੋਈ ਸੀਗੀ? ਉਹਨਾਂ ਬੰਦਿਆਂ ਦਾ ਨਾਮ ਦੱਸ ਸਕਦੇ?
ਕਬੀਰ ਨਗਰ ਤੋਂ ਆ ਆਪਣਾ ਬਾਬਾ ਗਾ ਤੇ ਉਹਦਾ ਭਰਾ ਲੱਡੂ ਹੈਗਾ, ਤੇ ਇਧਰੋਂ ਕਲੋਨੀ ਚ ਹਰਸ਼ ਮਹਾਜਨ ਹੈਗਾ।
ਅੱਛਾ ਜੀ। ਅੱਛਾ ਜੀ। ਤੇ ਇਹਨਾਂ ਦੀ ਆਪਸੀ ਲੜਾਈ ਹੋਈ ਹੈ?
ਇਹਨਾਂ ਦੀ ਲੜਾਈ ਆਪਸ ਵਿੱਚ ਹੀ ਹੋਈ ਸੀ।
ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ, ਇਹ ਦੱਸ ਸਕਦੇ ਹੋ?
ਕੁਛ ਨਹੀਂ, ਕੋਈ ਮਾੜੀ ਮੋਟੀ ਗੱਲ ਪਿੱਛੇ ਆ ਪੁਰਾਣੀ, ਹੁਣ ਯਾਰ ਦੋਸਤ ਨੇ, ਯਾਰਾਂ ਦੋਸਤਾਂ ਦੇ ਵਿੱਚ ਕੋਈ ਨਾ ਕੋਈ ਪੁਰਾਣੀ ਬਹਿਸ ਹੋ ਜਾਂਦੀ ਆ, ਉਹਦੇ ਕਰਕੇ ਸ਼ੁਰੂ ਹੋ ਗਈ ਸੀ।
ਅੱਛਾ ਜੀ।
ਭਾਜੀ, ਉੱਥੇ ਲੱਗਦਾ ਕਿਤੇ ਕੋਈ ਫਾਇਰਿੰਗ ਵਗੈਰਾ ਵੀ ਹੋਈ ਹੈ ਜਾਂ ਕਿਸ ਤਰ੍ਹਾਂ ਇੱਦਾਂ ਕੋਈ?
ਫੈਰ ਉਹ ਦੂਸਰਾ ਲੱਗਦਾ ਪਿਸਟਲ ਵੀ ਜਿਹੜਾ ਸ਼ਰਰਾ ਜਿਹਾ ਨਹੀਂ ਹੁੰਦਾ ਜਿਵੇਂ ਡੁਪਲੀਕੇਟ, ਉੱਦਾਂ ਦਾ ਲੱਗਦਾ, ਕੋਈ ਇੱਦਾਂ ਦੀ ਫਾਇਰ ਵਾਲੀ ਤਾਂ ਕੋਈ ਗੱਲ ਲੱਗੀ ਨਹੀਂ।
ਅੱਛਾ। ਤੇ ਕਿੰਨੇ ਬੰਦੇ ਜ਼ਖਮੀ ਹੋਏ ਹੈ ਇਸ ਮਾਮਲੇ ਦੇ ਵਿੱਚ ਹੁਣ?
ਜ਼ਖਮੀ ਆ ਮੇਰੇ ਮਾੜੀ ਜੀ ਛਡਾਂਦੇ ਤੋਂ ਗੇਟ ਤੇ ਸੱਟ ਲੱਗੀ ਆ, ਗੇਟ ਵੱਜ ਗਿਆ ਸੀਗਾ, ਤੇ ਦੋ ਮੁੰਡੇ ਲੱਡੂ ਤੇ ਬਾਬਾ ਗਏ, ਦੋਨੋਂ ਭਰਾ, ਉਹਨਾਂ ਦੇ ਸੱਟਾਂ ਲੱਗੀਆਂ ਨੇਗੀਆਂ।
ਅੱਛਾ ਜੀ। ਅੱਛਾ ਜੀ।
ਹਾਂ।
ਤੇ ਉਹਨਾਂ ਨੂੰ ਮੌਕੇ ਤੇ ਕੋਈ ਹਸਪਤਾਲ ਕਿਹੜੇ ਪਹੁੰਚਾਇਆ ਗਿਆ ਵਾ ਲੈ ਕੇ?
ਹਾਂ, ਅਪੋਲੋ ਹਸਪੀਟਲ ਲੈ ਕੇ ਗਏ ਨੇ।
ਤੇ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ?
ਹਾਂਜੀ ਹਾਂ, ਪਹੁੰਚੇ ਹੋਏ ਮੁਲਾਜ਼ਮ, ਉੱਥੇ ਵੀ ਪਹੁੰਚੇ ਨੇ। ਇੱਥੇ ਮੁਲਾਜ਼ਮ ਮੌਕਾ ਵਾਰਦਾਤ 'ਤੇ ਵੀ ਆਏ ਸੀਗੇ ਤੇ ਉੱਥੇ ਆਪਣਾ ਬਿਆਨ ਲੈਣ ਲਈ ਅਪੋਲੋ 'ਚ ਵੀ ਪਹੁੰਚੇ ਹੋਏ ਨੇ।
ਤੇ ਹੁਣ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਕੁਛ ਨਹੀਂ, ਮੰਗ ਇਹੀ ਆ ਵੀ ਇਹਨਾਂ ਦਾ ਜੋ ਵੀ ਆ ਇਨਸਾਫ ਦਿਵਾਇਆ ਜਾਵੇ, ਇੱਦਾਂ ਦੀ ਗੁੰਡਾਗਰਦੀ ਦੁਬਾਰਾ ਨਾ ਹੋਵੇ ਇਸ ਏਰੀਏ 'ਚ, ਬਸ ਸ਼ਾਂਤ ਮਾਹੌਲ ਰਹੇ ਬਸ।
ਹਾਂਜੀ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਇੰਦਰਜੀਤ ਸਿੰਘ ਜੀ।
ਭਾਜੀ, ਕੀ ਮਸਲਾ ਹੋਇਆ ਅੱਜ ਜੈਨ ਕਾਲੋਨੀ ਦੇ ਵਿੱਚ ਲੜਾਈ ਝਗੜਾ ਹੋਇਆ ਵਾ? ਕਿਹਨਾਂ ਕਿਹਨਾਂ ਦੇ ਨਾਲ ਹੋਇਆ ਤੇ ਕਿਹਨਾਂ ਵੱਲੋਂ ਅੱਜ ਜਿਹੜਾ ਅਟੈਕ ਹੋਇਆ?
ਇਹ ਇੱਕ ਤਾਂ ਕੌਮੀ ਹੈ ਜੀ, ਇੱਕ ਕੋਈ ਹਰਸ਼ ਮਹਾਜਨ ਆ ਜੀ।
ਅੱਛਾ ਜੀ।
ਉਹਨਾਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ ਜੀ ਅਤੇ ਅਸੀਂ ਫੋਨ ਉੱਥੇ ਗਏ ਹਾਂ। ਉੱਥੇ ਪਹਿਲਾਂ ਹੀ ਘੱਟੋ ਘੱਟ 10 ਬੰਦੇ ਖੜ੍ਹੇ ਸੀ, ਜਿਨ੍ਹਾਂ ਕੋਲ ਪਿਸਟਲ ਵੀ ਲੱਗੀ ਹੋਈ ਸੀ ਅਤੇ ਟੋਕੇ ਸੀਗੇ ਦਾਅ ਵੱਡੇ ਵੱਡੇ।
ਨਹੀਂ, ਮਸਲਾ ਕੀ ਸੀਗਾ, ਕਾਹਦੇ ਲਈ ਬੁਲਾਇਆ ਸੀਗਾ?
ਮਸਲਾ ਮੈਨੂੰ ਕੋਈ ਗੱਲ ਕਰਨ ਲਈ ਬੁਲਾਇਆ ਸੀਗਾ ਜੀ ਉਹਨਾਂ ਨੇ।
ਅੱਛਾ ਜੀ।
ਕੋਈ ਇਹਨਾਂ ਦੀ ਆਪਸੀ ਗੱਲ ਸੀਗੀ, ਉਹਦੇ ਲਈ ਬੁਲਾਇਆ ਸੀ। ਅਸੀਂ ਤਿੰਨ ਜਾਣੇ ਗਏ ਹਾਂ ਗੱਡੀ 'ਚ, ਅਸੀਂ ਉਤਰੇ ਹਾਂ ਜੀ। ਉਹ ਪਹਿਲਾਂ ਹੀ ਬੰਦੇ ਖੜ੍ਹੇ ਸੀਗੇ। ਅਸੀਂ ਕਿਹਾ ਅਸੀਂ ਨਹੀਂ ਗੱਲ ਕਰਨੀ ਹੈਗੀ, ਅਸੀਂ ਆਪਣੀ ਸੇਫਟੀ ਦੇਖੀ ਵੀ ਨਹੀਂ ਗੱਲ ਕਰਨੀ। ਇੰਨੇ ਚਿਰ ਨੂੰ ਉਹ ਬੰਦੇ ਗਾਲਾਂ ਕੱਢਣ ਲੱਗ ਗਏ ਜੀ, ਬਹਿਸ ਭਸਈਆ ਹੋ ਗਿਆ ਅਤੇ ਨਾਲ ਹੀ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਜੀ, ਜਿਹਦੇ ਵਿੱਚ ਮਨਿੰਦਰ ਸਿੰਘ ਆ, ਮਨਿੰਦਰ ਸਿੰਘ ਦੇ ਲੱਤ 'ਤੇ ਗੋਲੀ ਲੱਗੀ, ਉਹਦੇ ਦੋ ਗੋਲੀਆਂ ਲੱਗੀਆਂ ਜੀ, ਇੱਕ ਇੱਥੇ ਬਾਂਹ 'ਚ ਗੋਲੀ ਲੱਗੀ ਆ ਅਤੇ ਰਣਵੀਰ ਸਿੰਘ ਲੱਡੂ ਆ, ਉਹਦੀ ਲੱਤ 'ਤੇ ਗੋਲੀ ਲੱਗੀ ਆ ਅਤੇ ਮਨਿੰਦਰ ਸਿੰਘ ਦੇ ਦਾਅ ਨਾਲ ਵਾਰ ਕੀਤੇ ਆ, ਉਹਦੇ ਆਹ ਗੁੱਟ ਲੈ ਗਿਆ ਨਾਲ ਬਸ।
ਭਾਜੀ, ਤੇ ਹੋਰ ਕੀ ਕੀ ਪਿਸਤਲ ਤੋਂ ਇਲਾਵਾ ਹੋਰ ਕੀ ਕਿਹੜੇ ਕਿਹੜੇ ਹਥਿਆਰ ਸੀਗੇ ਜਿਨ੍ਹਾਂ ਨਾਲ?
ਓਕੇ ਸੀਗੇ ਜੀ।
ਤੇ ਕੋਈ ਸੀਸੀਟੀਵੀ ਆਈ ਹੈ ਇਸ ਮਾਮਲੇ ਦੀ?
ਇਹ ਨਹੀਂ ਪਤਾ ਜੀ, ਮੈਂ ਤਾਂ ਉਹ ਸੀਰੀਅਸ ਸੀਗੇ, ਉਹਨਾਂ ਨੂੰ ਇੱਥੇ ਫਟਾਫਟ ਹਸਪੀਟਲ ਲੈ ਕੇ ਆਇਆ ਜੀ।
ਠੀਕ ਹੈ ਜੀ।
ਭਾਜੀ, ਕਿੱਥੇ ਦੇ ਰਹਿਣ ਵਾਲੇ ਮੁੰਡੇ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਹਾਂਜੀ, ਜੈਨ ਕਲੋਨੀ।
ਕੀ ਮਾਮਲਾ ਹੋਇਆ ਜੀ ਇਹ ਏਰੀਏ ਦੇ ਵਿੱਚ?
ਮਾਮਲਾ ਦਾ ਲੜਾਈ ਝਗੜਾ ਹੋਇਆ, ਸਾਨੂੰ ਤਾਂ ਫੋਨ ਗਿਆ ਸੀ, ਅਸੀਂ ਮੌਕੇ ਤੇ ਆਏ, ਇੱਥੇ ਹੈ ਨਹੀਂ ਕੋਈ ਵੀ।
ਅੱਛਾ ਜੀ।
ਨਾ ਸੀਸੀਟੀਵੀ ਕੈਮਰੇ ਦਾ ਕੋਈ ਸਾਨੂੰ ਫੁਟੇਜ ਮਿਲੀ ਆ, ਕੋਈ ਲੜਾਈ ਝਗੜਾ ਕਿੱਦਾਂ ਹੋਇਆ।
ਸਰ, ਇਤਲਾਹ ਕਿੱਦਾਂ ਕਦੋਂ ਮਿਲੀ ਤੁਹਾਨੂੰ ਇਹ ਜਿਹੜਾ ਮਾਮਲਾ ਸਰ?
ਤਲਾਹ ਸਾਨੂੰ ਤਾਂ ਫੋਨ ਗਿਆ ਵੀ ਲੜਾਈ ਝਗੜਾ ਹੋ ਰਿਹਾ ਇੱਥੇ ਜੈਨ ਕਲੋਨੀ ਦੇ ਬਾਹਰ।
ਅੱਛਾ ਜੀ।
ਸਰ, ਕਿੰਨੇ ਕੁ ਹਮਲਾਵਰ ਸੀ?
ਦੱਸਦੇ ਆ ਪੰਜ ਸੱਤ ਜਣੇ ਸੀਗੇ ਇਕੱਠੇ ਜਿਨ੍ਹਾਂ ਦੇ ਹੱਥ।
ਕੁਝ ਪਤਾ ਲੱਗ ਪਾਇਆ ਸਰ, ਕਿੰਨੇ ਕਿਤੇ ਗੋਲੀਆਂ ਲੱਗੀਆਂ ਨੇ ਜਾਂ ਕਿਸ ਤਰ੍ਹਾਂ?
ਨਹੀਂ, ਗੋਲੀਆਂ ਗਾਲੀਆਂ ਦਾ ਕੋਈ ਨਹੀਂ ਅਜੇ ਕਲੀਅਰ ਹੋ ਰਿਹਾ ਵੀ ਉਹ ਕਹਿੰਦੇ ਡਾਂਗਾ ਦਾ ਦਾਤ ਸੀ ਉਹਨਾਂ ਕੋਲ।
ਅੱਛਾ ਜੀ। ਸਰ, ਸੀਸੀਟੀਵੀ ਆਈ ਹੈ ਇਸ ਮਾਮਲੇ ਦੀ ਸਾਰੀ ਕੋਈ?
ਨਹੀਂ, ਸਾਡੇ ਕੋਲ ਕੋਈ ਨਹੀਂ ਹੈ, ਲਾਈਟ ਹੀ ਹੈ ਨਹੀਂ, ਸੀਸੀਟੀਵੀ ਕਿੱਦਾਂ ਕੈਮਰਾ ਚੱਲੂ ਸੀ ਆਪਣੇ।
ਸਰ, ਪਤਾ ਲੱਗਿਆ ਕਿਸ ਵਿਅਕਤੀ ਦੇ ਜਾਂ ਗੋਲੀਆਂ ਚੱਲੀਆਂ ਤੇ ਕਿਹਨਾਂ ਵੱਲੋਂ ਚਲਾਈਆਂ ਗਈਆਂ?
ਨਹੀਂ ਨਹੀਂ ਨਹੀਂ, ਕੋਈ ਪਤਾ ਨਹੀਂ ਲੱਗਾ ਹਜੇ ਤੱਕ, ਕਲੀਅਰ ਕਰਕੇ ਫੇਰ ਦੇਖਦੇ ਹਾਂ।
ਠੀਕ ਹੈ ਸਰ, ਕਿਹੜਾ ਏਰੀਆ ਜੀ ਇਹ?
ਇਹ ਆਪਣੇ ਸ਼ੇਰਪੁਰ ਚੌਂਕੀ ਦਾ।